ਹਾਂਜੀ ਗਾਇਸ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? Welcome back to my channel. ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਅਸੀਂ ਪਹੁੰਚੇ ਹੋਏ ਪਿੰਡ ਆਸਲ ਉਤਾੜ ਦੇ ਵਿੱਚ, ਜਿੱਥੇ ਖੇਡ ਮੇਲੇ ਕਰਵਾਏ ਜਾ ਰਹੇ ਨੇ। ਉੱਥੋਂ ਦੀ ਤੁਹਾਨੂੰ ਜਿਹੜੀ ਅੱਜ ਦੀ ਜਿਹੜੀ ਹੈ ਵੀਡੀਓ ਸਾਰੀ ਜਿਹੜੇ ਖੇਡ ਮੇਲੇ ਕਰਵਾਏ ਜਾ ਰਹੇ ਅੱਜ। ਇੱਧਰਲੀ ਸਾਈਡ ਜਿਹੜੇ ਖੇਡ ਮੇਲੇ ਕਰਵਾਏ ਨੇ, ਫੁੱਟਬਾਲ ਦੇ ਟੂਰਨਾਮੈਂਟ ਜਿਹੜੇ ਹੋ ਰਹੇ ਨੇ, ਉਹ ਤੁਹਾਨੂੰ ਦਿਖਾਉਂਦੇ ਹਾਂ ਅੱਜ ਦੀ ਵੀਡੀਓ ਦੇ ਵਿੱਚ। ਆਓ ਜੀ, ਤੁਹਾਨੂੰ ਫੁੱਟਬਾਲ ਦੇ ਜਿਹੜੇ ਟੂਰਨਾਮੈਂਟ ਇੱਧਰਲੀ ਸਾਈਡ ਆਸਲ ਉਤਾੜ ਤੇ ਝਬਾਲ ਦੀ ਟੀਮ ਦੇ ਵਿਚਕਾਰ ਜਿਹੜਾ ਮੈਚ ਕਰਵਾਇਆ ਜਾ ਰਿਹਾ, ਉਹ ਤੁਹਾਨੂੰ ਦਿਖਾਉਂਦੇ ਆ।
ਸੋ ਤੁਸੀਂ ਦੇਖ ਰਹੇ ਜੇ ਪਿੰਡ ਆਸਲ ਉਤਾੜ ਦੀ ਖੇਡ ਗਰਾਊਂਡ ਦੇ ਵਿੱਚ ਜਿਹੜੇ ਸਾਲਾਨਾ ਜੋੜ ਮੇਲਾ ਸ਼ਹੀਦ ਅਬਦੁਲ ਹਮੀਦ ਜੀ ਦੇ ਸਾਲਾਨਾ ਜੋੜ ਮੇਲਾ ਕਰਵਾਇਆ ਜਾ ਰਿਹਾ ਹੈ। ਸੋ ਤੁਸੀਂ ਦੇਖ ਰਹੇ ਜੇ ਪਿੰਡ ਆਸਲ ਉਤਾੜ ਦੇ ਖੇਡ ਗਰਾਊਂਡ ਦੇ ਸਾਲਾਨਾ ਜੋੜ ਮੇਲਾ ਸ਼ਹੀਦ ਅਬਦੁਲ ਹਮੀਦ ਜੀ ਉੱਨੀ ਸੌ ਪੈਂਹਠ ਦੇ ਸ਼ਹੀਦਾਂ ਦੀ ਯਾਦਗਾਰ ਵਿੱਚ ਜਿਹੜੇ ਜੋੜ ਮੇਲੇ ਮਨਾਏ ਜਾ ਰਹੇ ਨੇ। ਸੋ ਨੌਜਵਾਨਾਂ ਦਾ ਬਹੁਤ ਵੱਡਾ ਯੋਗਦਾਨ ਆ। ਪਿੰਡ ਆਸਲ ਉਤਾੜ ਦੇ ਯੂਥ ਜਿਹੜੇ ਉਹਨਾਂ ਦਾ ਵੱਡਾ ਉਪਰਾਲਾ ਇਹ ਟੂਰਨਾਮੈਂਟ ਜਿਹੜਾ ਕਰਵਾਇਆ ਜਾ ਰਿਹਾ ਵਾ। ਸੋ ਬਹੁਤ ਵੱਡੇ ਪੱਧਰ ਤੇ ਨੌਜਵਾਨਾਂ ਨੇ ਯੋਗਦਾਨ ਪਾਇਆ ਵਾ। ਸੋ ਤੁਸੀਂ ਦੇਖ ਰਹੇ ਜੇ। ਸੋ ਇਧਰਲੇ ਪਾਸੇ ਤੁਸੀਂ ਦੇਖ ਰਹੇ ਜੇ ਕਿਵੇਂ ਖੇਡ ਪ੍ਰੇਮੀ ਜਿਹੜੇ ਆ ਖੇਡ ਦਾ ਆਨੰਦ ਲੈ ਰਹੇ ਨੇ। ਸੋ ਵੱਡੇ ਪੱਧਰ ਤੇ ਜਿਹੜਾ ਇਹ ਖੇਡ ਮੇਲਾ ਕਰਾਇਆ ਜਾ ਰਿਹਾ। ਸੋ ਇੱਕ ਪਾਸੇ ਜਿਹੜੀ ਆ ਪਿੰਡ ਆਸਲ ਉਤਾੜ ਦੀ ਟੀਮ ਹੈ ਤਾਂ ਦੂਸਰੇ ਪਾਸੇ ਝਬਾਲ ਦੀਆਂ ਟੀਮਾਂ ਦੇ ਦਰਮਿਆਨ ਜਿਹੜੇ ਮੈਚ ਚੱਲ ਰਹੇ ਨੇ ਔਰ ਸਵੇਰ ਤੋਂ ਮੈਚ ਜਿਹੜੇ ਫੁੱਟਬਾਲ ਦੇ ਚੱਲ ਰਹੇ ਨੇ ਔਰ ਰਾਤ ਨੂੰ ਵੀ ਦੱਸਦੇ ਮੈਚ ਇਸ ਤਰ੍ਹਾਂ ਲਗਾਤਾਰ ਚੱਲਦੇ ਰਹਿਣਗੇ ਔਰ ਕੱਲ੍ਹ ਨੂੰ ਵੀ ਮੈਚ ਹੋਣਗੇ। ਤੁਸੀਂ ਦੇਖ ਰਹੇ ਜੇ ਕਿ ਵੱਡੇ ਪੱਧਰ ਤੇ ਖੇਡ ਪ੍ਰੇਮੀ ਜਿਹੜੇ ਆ ਖੇਡ ਦਾ ਆਨੰਦ ਲੈ ਰਹੇ ਨੇ, ਮੈਚ ਦਾ ਆਨੰਦ ਲੈ ਰਹੇ ਨੇ। ਸੋ ਬਹੁਤ ਵੱਡਾ ਉਪਰਾਲਾ ਹੈ ਪਿੰਡ ਆਸਲ ਉਤਾੜ ਦੇ ਨੌਜਵਾਨ ਯੂਥ ਦਾ, ਨੌਜਵਾਨਾਂ ਦਾ। ਸੋ ਜਿਹੜੇ ਇੱਦਾਂ ਦੇ ਮੇਲੇ ਜਿਹੜੇ ਵੱਡੇ ਪੱਧਰ ਤੇ ਜਿਹੜੇ ਟੂਰਨਾਮੈਂਟ ਕਰਵਾਏ ਜਾਂਦੇ ਨੇ। ਪਿੰਡ ਆਸਲ ਉਤਾੜ ਦੀ ਖੇਡ ਗਰਾਊਂਡ ਦੇ ਵਿੱਚ ਦੋਨਾਂ ਟੀਮਾਂ ਦੇ ਦਰਮਿਆਨ ਮੈਚ ਚੱਲ ਰਹੇ ਨੇ। ਸੋ ਤੁਸੀਂ ਦੇਖ ਰਹੇ ਜੇ ਕਿਵੇਂ ਖੇਡ ਪ੍ਰੇਮੀ ਸੋ ਤੁਸੀਂ ਦੇਖ ਰਹੇ ਜੇ ਕਿ ਵੱਡੇ ਪੱਧਰ ਤੇ ਜਿਹੜੇ ਆ ਖੇਡ ਪ੍ਰੇਮੀ ਮੈਚ ਦੇਖ ਰਹੇ ਨੇ।
ਜੱਗੂ ਕਾਫੀ ਮਿਹਨਤ ਕਰਦੇ ਹੋਏ ਕੰਧੇ ਦੇ ਉੱਤੇ ਦੋ ਖੰਭੇ ਚੁੱਕੀ ਜਾ ਰਹੇ ਨੇ, ਮੈਚਾਂ ਦਾ ਪ੍ਰਬੰਧ ਕਰ ਰਹੇ ਨੇ। ਇਹਨੂੰ ਕਹਿੰਦੇ ਜੀ ਸਪੋਰਟਸਮੈਨਸ਼ਿਪ, ਜਜ਼ਬਾ।
ਮੈਚ ਦੇ ਆਖਰੀ ਸ਼ਰਨ ਦੇ ਵਿੱਚ ਟੀਮ ਪਹੁੰਚ ਚੁੱਕੀ ਹੈ। ਦੋਨੋਂ ਟੀਮਾਂ ਕਾਫੀ ਜ਼ੋਰ ਲੱਗ ਰਹੇ ਨੇ। ਵਾਹ, ਕਿਆ ਸਲੂਕ ਹੈ! ਆ ਜ਼ਬਰਦਸਤੀ ਧੱਕਾ ਮੁੱਕੀ ਨਾ ਕਰੋ। ਬਹੁਤ ਰੋਮਾਂਚਕ ਮੈਚ, ਦਰਸ਼ਕ ਕਾਫੀ ਉਤਸ਼ਾਹ ਨਾਲ ਬੈਠੇ ਹੋਏ ਨੇ ਆਪਣਾ।
ਸੋ ਵੱਧ ਤੋਂ ਵੱਧ ਤਾਂ ਲੋਕਾਂ ਨਾਲ, ਵੀਰ ਦੋਸਤਾਂ ਨਾਲ ਸਾਂਝਾ ਕਰੋ।
ਟੀਵੀ
ਸੋ ਪਿੰਡ ਆਸਲਤਾੜ ਦੀ ਖੇਡ ਗਰਾਊਂਡ ਦੇ ਵਿੱਚ ਵੱਡੇ ਪੱਧਰ ਤੇ ਜਿਹੜੇ ਆ ਖੇਡ ਮੇਲੇ ਕਰਵਾਏ ਜਾ ਰਹੇ ਨੇ।
ਬਹੁਤ ਵਧੀਆ ਪ੍ਰਬੰਧ।
ਸੋ ਯੂਥ ਦਾ ਬਹੁਤ ਵੱਡਾ ਯੋਗਦਾਨ ਆ, ਵੱਡੇ ਉਪਰਾਲੇ ਆ ਸਾਡੇ ਨੌਜਵਾਨਾਂ ਦੇ।
ਬਲਰਾਜ, ਬਹੁਤ ਹੀ ਵਧੀਆ ਡਿਫੈਂਸ, ਇੱਕ ਦੀਵਾਰ ਦੀ ਤਰ੍ਹਾਂ ਖੜੇ ਹੋਏ ਨੇ ਆਸਲ ਉਤਾੜ ਦੀ ਟੀਮ ਵੱਲੋਂ। ਗੋਲੀ ਵੀਰ ਆਸਲ ਉਤਾੜ ਦਾ ਕਾਫੀ, ਗੁਰਦਿੱਤ ਨੂਰ, ਬਹੁਤ ਅੱਛਾ ਪ੍ਰਦਰਸ਼ਨ। ਵੀਰ ਜੀ, ਮੈਚ ਨਾਈਟ ਨੂੰ ਵੀ ਹੋਣੇ ਆ, ਬਚੇ ਹੋਏ ਮੈਚ। ਸਾਰੇ ਵੀਰਾਂ ਨੂੰ ਬੇਨਤੀ ਆ ਕਿ ਰਾਤ ਨੂੰ ਵੀ ਇੱਥੇ ਪਹੁੰਚ ਕੇ ਵੀਰਾਂ ਦਾ ਹੌਸਲਾ ਅਫਜ਼ਾਈ ਕਰੋ। ਬਹੁਤ ਵਧੀਆ ਜੱਸੀ, ਜੱਸੀ, ਜੱਸੀ ਓਏ, ਜੱਸੀ ਓਏ, ਜੱਸੀ, ਤੈਨੂੰ ਪੰਜ ਸੌ ਰੁਪਇਆ ਵੀਰਾ, ਤੈਨੂੰ ਪੰਜ ਸੌ। ਜੇ ਨਾ ਆਇਆ ਤਾਂ ਦੇ ਦੀ ਗੋਪੀ ਨੂੰ।